ਮੇਰਾ ਪਿੰਡ ਕੋਠੇ ਘਰਾਲਾ ਅਤੇ ਜਿਹੜੀ ਵੀਡੀਓ ਵਾਇਰਲ ਹੋਈ ਆ ਉਹ ਮੇਰੀ ਦਾਦੀ ਦੀ ਹੈਗੀ ਆ ਅਤੇ ਮੇਰੀ ਮੰਮਾ ਨੇ ਮਾਰ ਕੁਟਾਈ ਕੀਤੀ ਆ ਦਾਦੀ ਨਾਲ। ਅੱਗੇ ਵੀ ਬਹੁਤ ਵਾਰ ਕੀਤੀ ਆ ਉਹਨਾਂ ਨੇ, ਮੇਰੀ ਮੰਮਾ ਨੇ ਦਾਦੀ ਨਾਲ ਮਾਰ ਕੁਟਾਈ ਬਹੁਤ ਵਾਰ ਕੀਤੀ ਆ। ਅਸੀਂ ਪਿਆਰ ਨਾਲ ਵੀ ਸਮਝਾ ਕੇ ਦੇਖਿਆ, ਦਬਕੇ ਨਾਲ ਵੀ ਸਮਝਾ ਕੇ ਦੇਖਿਆ, ਪਰ ਪਿੱਛੇ ਜੀ ਹੁਣ ਮੈਨੂੰ ਦਾਦੀ ਨੇ ਕਿਹਾ ਵੀ ਹੈਗਾ ਸੀ ਕਿ ਮੇਰੇ ਨਾਲ ਜਦੋਂ ਤੁਸੀਂ ਪਾਪਾ ਵੀ ਚੱਲ ਜਾਂਦੇ ਆ ਅਤੇ ਤੂੰ ਵੀ ਜਦੋਂ ਘਰੋਂ ਬਾਹਰ ਚੱਲ ਜਾਂਦਾ ਅਤੇ ਮੇਰੇ ਤੁਹਾਡੇ ਮਗਰੋਂ ਮੈਨੂੰ ਗਾਲਾਂ ਵੀ ਕੱਢਦੀ ਆ ਅਤੇ ਮੇਰੇ ਨਾਲ ਮਾਰ ਕੁਟਾਈ ਵੀ ਕਰਦੀ ਆ। ਪਰ ਗੱਲ ਇਹ ਸੀ ਕਿ ਮੈਂ ਉੱਦਣ ਅਚਾਨਕ ਘਰੇ ਸੀਗਾ, ਪਾਪਾ ਘਰ ਨਹੀਂ ਹੈਗੇ ਅਤੇ ਮੰਮਾ ਤੰਗ ਕਰਦੇ ਪਏ ਸੀ ਦਾਦੀ ਨੂੰ, ਅਤੇ ਦਾਦੀ ਨੇ ਨਾ ਬਣਾਈ ਸੀ ਆਪਣੇ ਫੋਨ ਦੇ ਉੱਤੇ ਮੰਮਾ ਦੀ ਰਿਕਾਰਡਿੰਗ ਕੀਤੀ ਸੀ ਕਿ ਮੈਨੂੰ ਦਾਦੀ ਨੇ ਦਿਖਾਈ ਕਿ ਇਹ ਮੇਰੀ ਇੱਦਾਂ ਮੈਨੂੰ ਗਾਲਾਂ ਕੱਢਦੀ ਪਈ ਆ। ਅਤੇ ਇਹ ਗਾਲਾਂ ਕੱਢਦਿਆਂ ਕਰਦਿਆਂ ਨਾ ਇੰਨੀ ਗੱਲ ਹੋਈ ਆ, ਅੱਧੇ ਕੁ ਘੰਟੇ ਬਾਅਦ ਮੰਮਾ ਨੇ ਨਾ ਮੰਮਾ ਨੇ ਕੋਸ਼ਿਸ਼ ਕੀਤੀ ਦਾਦੀ ਦਾ ਫੋਨ ਖੋਹਣ ਦੀ, ਅਤੇ ਜਦੋਂ ਮੈਂ ਦਾਦੀ ਦੀਆਂ ਚੀਕਾਂ ਸੁਣੀਆਂ ਅਤੇ ਮੈਂ ਭੱਜਾ ਹੀ ਆਇਆ ਅਤੇ ਮੈਂ ਨਾਲ ਹੀ ਕੈਮਰਾ ਔਨ ਕਰ ਲਿਆ ਕਿ ਵੀਡੀਓ ਬਣਾਵਾਂ ਮੈਂ ਮੰਮਾ ਦੀ ਜੋ ਦਾਦੀ ਨਾਲ ਮਾਰ ਕੁਟਾਈ ਕਰਦੇ ਪਏ ਸੀਗੇ। ਅਤੇ ਫਿਰ ਅਸੀਂ ਜਦੋਂ ਹੀ ਉਹ ਵੀਡੀਓ ਆਉਣਾ ਅਸੀਂ ਲੈ ਕੇ ਗਏ, ਦਾਦੀ ਨੂੰ ਮੈਂ ਲੈ ਕੇ ਗਿਆ। ਮੈਂ ਕਿਹਾ ਕਿ ਹੁਣ ਘਰ ਬਹਿਣ ਵਾਲੀ ਕੋਈ ਗੱਲ ਨਹੀਂ ਹੈਗੀ ਕਿ ਮੰਮਾ ਨੇ ਅੱਗੇ ਵੀ ਬਹੁਤ ਵਾਰ ਇੱਦਾਂ ਮਾਰ ਕੁਟਾਈ ਕੀਤੀ ਹੈਗੀ ਆ ਅਤੇ ਹੁਣ ਚੁੱਪ ਨਹੀਂ ਰਹਿਣਾ ਅਸੀਂ ਕਿ ਤੁਹਾਡੀ ਜੇ ਇੰਨਾ ਅਸੀਂ ਘਰ ਬਹਿ ਕੇ ਘੁੱਟ ਘੁੱਟ ਕੇ ਨਹੀਂ ਰਹਿਣਾ, ਕੁੰਡੀਆਂ ਬੰਦ ਨਹੀਂ ਕਰਨੀਆਂ, ਅਸੀਂ ਆਪਣੀ ਆਵਾਜ਼ ਜਿਹੜੀ ਆ ਅੱਗੇ ਪ੍ਰਸ਼ਾਸਨ ਤੱਕ ਲੈ ਕੇ ਜਾਣੀ ਆ। ਇਸ ਕਰਕੇ ਵੀਡੀਓ ਮੈਂ ਬਣਾਈ, ਅਸੀਂ ਉਹੀ ਵੀਡੀਓ ਥਾਣੇ ਜਾ ਕੇ ਦਿਖਾਈ ਆ। ਅਤੇ ਉੱਦਣ ਜਦੋਂ ਪੁਲਿਸ ਲੈ ਕੇ ਗਈ ਆ ਅਤੇ ਦਾਦੀ ਨੂੰ ਵੀ ਨਾਲ ਲੈ ਕੇ ਗਿਆ ਅਤੇ ਉਹਨਾਂ ਨੇ ਕਿਹਾ ਵਾ ਕਿ ਮੰਮਾ ਨੂੰ ਕਿਹਾ, ਸਮਝਾਇਆ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੇਂਗੀ, ਦਬਕਾ ਵੀ ਮਾਰਿਆ ਵਾ। ਅਤੇ ਐਂਡ ਵਿੱਚ ਉਹਨਾਂ ਨੇ ਇਹ ਕਿਹਾ ਕਿ ਅੱਗੇ ਤੋਂ ਜੇ ਇਹ ਫਿਰ ਦੁਬਾਰਾ ਕੁਝ ਕਰਦੀ ਹੈ ਅਤੇ ਉਦੋਂ ਫਿਰ ਅਸੀਂ ਇਹ 'ਤੇ ਖਿਲਾਫ ਸਖਤ ਐਕਸ਼ਨ ਲਵਾਂਗੇ, ਜੋ ਕਿ ਇਹਨਾਂ ਨੂੰ ਹੁਣ ਹੀ ਲੈਣਾ ਚਾਹੀਦਾ ਵਾ। ਬਹੁਤ ਮਾੜੀ ਗੱਲ ਹੈਗੀ ਆ। ਇਹ ਮੇਰੇ ਕੋਲ ਵੀ ਮੈਨੂੰ ਕਹਿੰਦੇ ਵੇ ਕਿ ਤੂੰ ਵੀਡੀਓ ਬਣਾਈ ਆ ਅਤੇ ਤੂੰ ਰੋਕ ਨਹੀਂ ਸਕਿਆ। ਮੈਂ ਰੋਕ ਸਕਦਾ ਸੀ, ਪਰ ਇਹ ਵਾ ਕਿ ਮੇਰੀ ਕੰਪਲੇਂਟ ਪਹਿਲਾਂ ਹੀ ਮੰਮਾ ਨੇ ਕੀਤੀ ਦੀ ਸੀ ਅਤੇ ਮੈਂ ਇਸ ਗੱਲੋਂ ਡਰ ਗਿਆ ਕਿ ਮੰਮਾ ਨੇ। ਅਤੇ ਦੂਜੀ ਗੱਲ ਇਹ ਆ ਕਿ ਮੰਮਾ ਨਾ ਡਰਿੰਕ ਕਰਦੇ ਆ, ਬਹੁਤ ਜ਼ਿਆਦਾ ਕਰਦੇ ਆ, ਅਤੇ ਮੈਨੂੰ ਲੱਗਦਾ ਕਿ ਮੈਡੀਕਲ ਜਿਹੜੇ ਨਸ਼ੇ ਹੈਗੇ ਆ ਨਾ, ਉਹ ਵੀ ਉਹ ਕਰਦੇ ਪਏ ਆ, ਅਤੇ ਉਹ ਕਰਨ ਦੇ ਨਾਲ ਉਹਨਾਂ ਨੂੰ ਕੋਈ ਹੋਸ਼ ਨਹੀਂ ਹੁੰਦੀ। ਉਹ ਦਿਨ ਮਤਲਬ ਨਾ ਉਹ ਸੌਂਦੇ ਆ, ਨਾ ਉਹ ਸੌਣ ਦਿੰਦੇ ਆ, ਸਾਰਿਆਂ ਨੂੰ ਤੰਗ ਕਰਦੇ ਆ। ਸਾਰੇ ਗਲੀ ਗਲੀ ਮੁਹੱਲੇ ਵਿੱਚ ਸਾਰਿਆਂ ਨੂੰ ਪਤਾ ਕਿ ਇਹ ਲੇਡੀ ਜਿਹੜੀ ਹੈ ਇਹ ਨਸ਼ੇ ਕਰਦੀ ਆ, ਇਹ ਸ਼ਰਾਬ ਪੀਂਦੀ ਆ। ਅਤੇ ਗੱਲ ਇਹੀ ਹੈ ਕਿ ਮੈਂ ਵੀ ਮੈਂ ਹੀ ਮੰਗ ਕਰਾਂਗਾ ਦਾਦੀ ਵੱਲੋਂ, ਇਹੀ ਕਵਾਂਗਾ ਕਿ ਜੋ ਦਾਦੀ ਨਾਲ ਹੋਇਆ ਬਹੁਤ ਮਾੜਾ ਹੋਇਆ ਅਤੇ ਇਹਨਾਂ ਦੇ ਮੰਮਾ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਕਿ ਮੰਮਾ ਨੂੰ ਜਦੋਂ ਅਸੀਂ ਥਾਣੇ ਲੈ ਕੇ ਗਏ ਨਾ, ਜਦੋਂ ਵਾਪਸ ਆਏ ਹਾਂ, ਅਤੇ ਮੰਮਾ ਨੂੰ ਮੈਂ ਕਿਹਾ ਕਿ ਮੰਮਾ ਕਿ ਪਲੀਜ਼ ਹੁਣ ਇਹ ਕੰਮ ਨਾ ਕਰਿਓ। ਮੰਮਾ ਕਹਿੰਦੇ ਕਿ ਤੁਸੀਂ ਜੋ ਕਰ ਲਿਆ ਕਰਨਾ ਹੀ।